ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅਖਰੀ ਮਹੱਲਾ ਪੰਜਵਾਂ। ਸ਼ਲੋਕ। ਮਾਇਆ ਡੋਲੈ ਬਹੁ ਬਿਧੀ, ਮਨ ਲਪਟਿਓ ਤਿਹ ਸੰਗ। ਮਾਗਨ ਤੇ ਜੇ ਤੁਮ ਰਖੋ, ਸੋ ਨਾਨਕ ਨਾਮੈ ਰੰਗ। ਮਾਇਆ ਕਈ ਤਰੀਕਿਆਂ ਨਾਲ ਇੱਧਰ ਉੱਧਰ ਡੋਲਦੀ ਰਹਿੰਦੀ ਹੈ ਤੇ ਇਹ ਮਨ ਉਸ ਨਾਲ ਚਿੰਬੜਿਆ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਅਰਜ਼ੋਈ ਕਰਦੇ ਹਨ, ਹੇ ਅਕਾਲ ਪੁਰਖ, ਜਿਸ ਨੂੰ ਤੂੰ ਮੰਗਣ ਦੇ ਸੁਭਾਅ ਤੋਂ ਬਚਾ ਲੈਂਦਾ ਹੈ, ਉਹ ਤੇਰੇ ਨਾਮ ਵਿੱਚ ਰੰਗ ਜਾਂਦਾ ਹੈ। ਪੌੜੀ। ਮੰਮਾ ਮੰਗਨ ਹਾਰ ਇਆਣਾ, ਦੀਨ ਹਰ ਦੇ ਰਹਿਓ ਸੁਜਾਨਾ। ਜੋ ਦੀਨੋ ਸੋ ਏਕੇ ਬਾਰ, ਮਨ ਮੂਰਖ ਕੈ ਕਰੇ ਪੁਕਾਰ। ਜੋ ਮਾਂਗੇ ਤੋ ਮਾਂਗੇ ਬੀਆ, ਜਾ ਤੇ ਕੁਸ਼ਲ ਨ ਕਾਹੂ ਥੀਆ। ਮਾਂਗਨ ਮਾਗ ਨ ਏਕੇ ਮਾਗ, ਨਾਨਕ ਜਾ ਤੇ ਪਰੇ ਪਰਾਗ। ਮੰਮਾ, ਮੰਗਣ ਵਾਲਾ ਜੀਵ ਨਾ ਸਮਝ ਹੈ, ਪਰ ਉਹ ਸਮਝਦਾਰ ਦਾਤਾ ਪ੍ਰਭੂ ਆਪਣੀਆਂ ਦਾਤਾਂ ਦਿੰਦਾ ਹੀ ਜਾ ਰਿਹਾ ਹੈ। ਉਸਨੇ ਇੱਕੋ ਵਾਰ ਸਭ ਨੂੰ ਸਭ ਕੁਝ ਦੇ ਦਿੱਤਾ ਹੈ। ਇਸ ਕਰਕੇ ਹੇ ਮੂਰਖ ਮਨ, ਤੂੰ ਕਿਉਂ ਮਾਇਆ ਵਾਸਤੇ ਤਰਲੇ ਲੈ ਰਿਹਾ ਹੈ? ਤੂੰ ਜਦੋਂ ਮੰਗਦਾ ਹੈ ਤਾਂ ਸਿਰਫ ਅਜਿਹੀਆਂ ਚੀਜ਼ਾਂ ਮੰਗਦਾ ਰਹਿੰਦਾ ਹੈ ਜਿਨ੍ਹਾਂ ਤੋਂ ਕਦੇ ਕਿਸੇ ਨੂੰ ਸਦਾ ਵਾਸਤੇ ਖੁਸ਼ੀ ਨਹੀਂ ਮਿਲ ਸਕੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਜੇ ਤੂੰ ਮੰਗਣਾ ਹੀ ਹੈ ਤਾਂ ਸਿਰਫ ਇੱਕ ਦਾਤਾ ਪ੍ਰਭੂ ਨੂੰ ਹੀ ਮੰਗ, ਜਿਸ ਦੀ ਬਰਕਤ ਨਾਲ ਤੂੰ ਪਾਰ ਲੰਘ ਜਾਏਂਗਾ। ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜੇ ਜਾਣਿਓ ਪ੍ਰਭ ਆਪਣਾ, ਨਾਨਕ ਤੇ ਭਗਵੰਤ। ਜਿਸ ਨੇ ਪੂਰੇ ਗੁਰੂ ਦੇ ਮੰਤਰ ਨੂੰ ਮਨ ਵਿੱਚ ਵਸਾਇਆ ਹੈ, ਉਹੀ ਅਕਲਮੰਦ ਅਤੇ ਸ਼੍ਰੇਸ਼ਠ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੇ ਆਪਣੇ ਪ੍ਰਭੂ ਦਾ ਭੇਤ ਸਮਝ ਲਿਆ ਹੈ, ਉਹੀ ਵੱਡੇ ਭਾਗਾਂ ਵਾਲਾ ਹੈ।
ਪੌੜੀ। ਮਮਾ ਜਾਹੂ ਮਰਮ ਪਛਾਣਾ, ਭੇਟਤ ਸਾਧ ਸੰਗ ਪਤਿਆਣਾ। ਦੁਖ ਸੁਖ ਊਆ ਕੈ ਸਮਤ ਵਿਚਾਰਾ, ਨਰਕ ਸੁਰਗ ਰਹਿਤ ਅਵਤਾਰਾ। ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਬਿਸੇਖਾ। ਊਆ ਰਸ ਮੇ ਉਹਾਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤੇ ਮਾਇਆ। ਮੰਮਾ, ਜਿਸ ਨੇ ਪਰਮਾਤਮਾ ਦਾ ਭੇਤ ਸਮਝ ਲਿਆ ਹੈ, ਸਾਧੂਆਂ ਦੀ ਸੰਗਤ ਵਿੱਚ ਮਿਲ ਕੇ ਉਸ ਨੂੰ ਪੂਰਾ ਭਰੋਸਾ ਹੋ ਜਾਂਦਾ ਹੈ। ਉਹ ਦੁੱਖ ਸੁੱਖ ਨੂੰ ਬਰਾਬਰ ਹੀ ਮੰਨਦਾ ਹੈ ਅਤੇ ਉਹ ਨਰਕ ਸੁਰਗ ਵਿੱਚ ਆਉਣ ਜਾਣ ਤੋਂ ਬਚ ਜਾਂਦਾ ਹੈ। ਉਹ ਸੰਸਾਰ ਦੇ ਨਾਲ ਰਹਿੰਦਾ ਹੈ, ਪਰ ਇਸ ਤੋਂ ਨਿਰਲੇਪ ਰਹਿੰਦਾ ਹੈ। ਉਸ ਨੂੰ ਭਰੋਸਾ ਹੁੰਦਾ ਹੈ ਕਿ ਪਰਮਾਤਮਾ ਹਰੇਕ ਦਿਲ ਵਿੱਚ ਮੌਜੂਦ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪ੍ਰਭੂ ਦੇ ਪ੍ਰੇਮ ਰਸ ਵਿੱਚ ਉਹ ਸੁੱਖ ਮਹਿਸੂਸ ਕਰਦਾ ਹੈ। ਅਜਿਹੇ ਮਨੁੱਖ ਨੂੰ ਸੰਸਾਰੀ ਪਦਾਰਥਾਂ ਦੀ ਮਾਇਆ ਜ਼ੋਰ ਨਹੀਂ ਪਾਉਂਦੀ। ਸ਼ਲੋਕ। ਯਾਰ ਮੀਤ ਸੁਣ ਸਾਜਨੋ, ਬਿਨ ਹਰ ਛੂਟਣ ਨਾਏ। ਨਾਨਕ ਤੇ ਬੰਧਨ ਕਟੇ, ਗੁਰ ਕੀ ਚਰਨੀ ਪਾਏ। ਹੇ ਯਾਰੋ, ਹੇ ਮਿੱਤਰੋ, ਹੇ ਮੇਰੇ ਸੱਜਣੋ, ਮੇਰੀ ਗੱਲ ਗਹੁ ਨਾਲ ਸੁਣ ਲਿਓ ਕਿ ਪਰਮਾਤਮਾ ਤੋਂ ਬਿਨਾਂ ਛੁਟਕਾਰਾ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਮਨੁੱਖ ਗੁਰੂ ਦੀ ਚਰਨੀ ਪੈਂਦੇ ਹਨ, ਉਹਨਾਂ ਦੇ ਬੰਧਨ ਕੱਟ ਜਾਂਦੇ ਹਨ। ਪੌੜੀ। ਯਈਆ ਯਤਨ ਕਰਤ ਬਹੁ ਬਿਧੀਆ, ਏਕ ਨਾਮ ਬਿਨ ਕੈ ਲੋ ਸਿਧੀਆ। ਜਾਹੂ ਯਤਨ ਕਰ ਹੋਤ ਛੁਟਾਰਾ, ਉਆਹੂ ਜਤਨ ਸਾਧ ਸੰਗਾਰਾ। ਯਾ ਉਬਰਨ ਤਾਰੈ ਸਭ ਕੋਊ, ਉਆਹੇ ਜਪੇ ਬਿਨ ਉਬਰ ਨ ਹੋਊ। ਯਾਹੂ ਤਰਨ ਤਾਰਨ ਸਮਰਾਥਾ, ਰਾਖ ਲਿਓ ਨਿਰਗੁਣ ਨਰ ਨਾਥਾ। ਮਨ ਬਚ ਕਰਮ ਜੇ ਆਪ ਜਣਾਈ, ਨਾਨਕ ਤੇ ਮਤ ਪ੍ਰਗਟੀ ਆਈ। ਯਈਆ, ਮਨੁੱਖ ਕਈ ਕਿਸਮਾਂ ਦੇ ਯਤਨ ਕਰਦਾ ਹੈ, ਪਰ ਨਿਰੰਕਾਰ ਦਾ ਨਾਮ ਜਪਣ ਤੋਂ ਬਿਨਾਂ ਸਫਲਤਾ ਨਹੀਂ ਮਿਲ ਸਕਦੀ। ਜਿਹੜੇ ਯਤਨਾਂ ਨਾਲ ਖਲਾਸੀ ਹੋ ਸਕਦੀ ਹੈ, ਉਹ ਯਤਨ ਇਹ ਹੈ ਕਿ ਸਾਧੂਆਂ ਦੀ ਸੰਗਤ ਕੀਤੀ ਜਾਏ। ਬੇਸ਼ੱਕ ਹਰ ਕੋਈ ਬੰਧਨਾਂ ਤੋਂ ਬਚਣ ਦੇ ਉਪਰਾਲੇ ਕਰਦਾ ਹੈ, ਪਰ ਨਿਰੰਕਾਰ ਦਾ ਨਾਮ ਜਪੇ ਬਿਨਾਂ ਬਚਿਆ ਨਹੀਂ ਜਾ ਸਕਦਾ। ਪਰਮਾਤਮਾ ਸੰਸਾਰ ਸਮੁੰਦਰ ਤੋਂ ਪਾਰ ਉਤਾਰਨ ਵਾਲਾ ਜਹਾਜ਼ ਹੈ। ਉਹ ਪਾਰ ਲੰਘਾਉਣ ਦੀ ਤਾਕਤ ਰੱਖਦਾ ਹੈ। ਹੇ ਜੀਵਾਂ ਦੇ ਮਾਲਕ, ਸਾਨੂੰ ਗੁਣਹੀਣਾਂ ਨੂੰ ਬਚਾ ਲੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੂੰ ਪ੍ਰਭੂ ਆਪ ਹੀ ਮਨ, ਬਚਨ ਅਤੇ ਕਰਮ ਰਾਹੀਂ ਸੂਝ ਬਖਸ਼ ਦਿੰਦਾ ਹੈ, ਉਸ ਦੀ ਬੁੱਧੀ ਉੱਜਲ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।